ਮਰੇ ਨਾ ਕਿਸੇ ਦੀ ਮਾਂ ਓ ਦੁਨੀਆ ਵਾਲਿਓ, ਜਾਂ ਫਿਰ ਕਹਿ ਲਈਏ ਕਿ ਕਿਸੇ ਦੀ ਵੀ ਮਾਂ ਇਸ ਦੁਨੀਆ ਤੋਂ ਨਹੀਂ ਜਾਣੀ ਚਾਹੀਦੀ, ਖਾਸ ਕਰਕੇ ਉਦੋਂ ਜਦੋਂ ਉਸ ਮਾਂ ਦੇ ਛੋਟੇ-ਛੋਟੇ ਬੱਚੇ ਹੋਣ ਤੇ ਮਾਂ ਦਾ ਦੁੱਧ ਪੀਂਦੇ ਹੋਣ। ਤੇ ਜ਼ਰੂਰੀ ਨਹੀਂ ਹੁੰਦਾ ਕਿ ਸਾਡੇ ਇਨਸਾਨਾਂ ਵਾਸਤੇ ਹੀ, ਸਾਡੇ ਜਵਾਕਾਂ ਵਾਸਤੇ ਹੀ ਮਾਂ ਰੱਬ ਹੁੰਦੀ ਹੈ। ਜੇਕਰ ਗੱਲ ਆਪਾਂ ਜਾਨਵਰਾਂ ਦੀ ਕਰੀਏ, ਪਸ਼ੂਆਂ ਦੀ ਕਰੀਏ, ਤੇ ਉਹਨਾਂ ਵਾਸਤੇ ਵੀ ਉਹਨਾਂ ਦੀ ਮਾਂ ਰੱਬ ਹੀ ਹੁੰਦੀ ਹੈ। ਬੀਤੇ ਦਿਨੀਂ ਇੱਕ ਕਿਸਾਨ ਦੀਆਂ 12 ਬੱਕਰੀਆਂ ਮਰ ਗਈਆਂ ਸੀ ਤੇ ਜਦੋਂ ਇਹ ਕਿਸਾਨ ਬੱਕਰੀਆਂ ਨੂੰ ਚਾਰ ਕੇ ਸ਼ਾਮ ਨੂੰ ਘਰ ਲੈ ਕੇ ਆਉਂਦਾ ਆਪਣੇ ਵਾੜੇ ਦੇ ਵਿੱਚ, ਤੇ ਸਾਰੀਆਂ ਬੱਕਰੀਆਂ ਦੇ ਜਿਹੜੇ ਮੇਮਣੇ ਹੁੰਦੇ ਨੇ, ਉਹ ਆਪਣੀਆਂ ਮਾਵਾਂ ਦੇ ਕੋਲ ਜਾ ਕੇ ਦੁੱਧ ਪੀਣ ਲੱਗ ਜਾਂਦੇ ਨੇ। ਤੇ ਉਹਨਾਂ ਦੇ ਵਿੱਚੋਂ ਜਿਹੜੀਆਂ 11 ਬੱਕਰੀਆਂ ਮਰ ਗਈਆਂ ਸੀਗੀਆਂ, ਉਹਨਾਂ ਦੇ ਵਿੱਚੋਂ ਇੱਕ ਦਾ ਛੋਟਾ ਜਿਹਾ ਬੱਚਾ ਵੀ ਸੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਉਹ 11 ਬੱਕਰੀਆਂ ਮਰ ਗਈਆਂ ਸੀਗੀਆਂ, ਉਹ ਵੀ ਤਾਂ ਇਹਨਾਂ ਮੇਮਣਿਆਂ ਦੀਆਂ ਮਾਵਾਂ ਹੀ ਸੀਗੀਆਂ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਇਹ ਸਾਰੀਆਂ ਬੱਕਰੀਆਂ ਬਾਹਰੋਂ ਚਾਰਾ ਚਰ ਕੇ ਘਰ ਦੇ ਵਿੱਚ ਆ ਰਹੀਆਂ ਨੇ, ਵਾੜੇ ਦੇ ਵਿੱਚ ਆ ਰਹੀਆਂ ਨੇ। ਜਦੋਂ ਬੱਕਰੀਆਂ ਵਾੜੇ ਦੇ ਵਿੱਚ ਆਉਂਦੀਆਂ ਨੇ ਤੇ ਸਾਰੇ ਬੱਚੇ ਆਪਣੀਆਂ ਮਾਵਾਂ ਦੇ ਕੋਲ ਜਾਂਦੇ ਨੇ, ਕਿਉਂਕਿ ਉਹ ਮਾਵਾਂ ਦੀ ਸਾਰਾ ਦਿਨ ਉਡੀਕ ਕਰ ਰਹੇ ਹੁੰਦੇ ਨੇ, ਕਿਉਂਕਿ ਉਹਨਾਂ ਬੱਚਿਆਂ ਨੂੰ, ਉਹਨਾਂ ਮੇਮਣਿਆਂ ਨੂੰ ਘਰੇ ਰੱਖਿਆ ਜਾਂਦਾ, ਕਿਉਂਕਿ ਉਹ ਛੋਟੇ ਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਉਹਨਾਂ ਦੀਆਂ ਮਾਵਾਂ ਦੇ ਨਾਲ ਬਾਹਰ ਨਹੀਂ ਭੇਜਿਆ ਜਾਂਦਾ। ਇਹਨਾਂ ਮੇਮਣਿਆਂ ਦੇ ਵਿੱਚੋਂ, ਇਹਨਾਂ ਬੱਚਿਆਂ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇੱਕ ਮੇਮਣਾ, ਇੱਕ ਬੱਚਾ ਜਿਹੜਾ ਲਗਾਤਾਰ ਆਪਣੀ ਮਾਂ ਨੂੰ ਲੱਭ ਰਿਹਾ, ਦੇਖ ਰਿਹਾ, ਪਰ ਕਿਤੇ ਵੀ ਉਹਨੂੰ ਉਹਦੀ ਮਾਂ ਨਹੀਂ ਦਿਖ ਰਹੀ, ਉਹਨੂੰ ਉਹਦੀ ਮਾਂ ਨਹੀਂ ਲੱਭ ਰਹੀ ਹੈਗੀ। ਵੀਡੀਓ ਕਿੰਨੀ ਇਮੋਸ਼ਨਲ ਕਰ ਦੇਣ ਵਾਲੀ ਹੈ। ਜੇ ਇਹੀ ਸੇਮ ਚੀਜ਼ ਆਪਾਂ ਸੋਚੀਏ ਇਨਸਾਨਾਂ ਵਾਸਤੇ, ਕਿਸੇ ਬੱਚੇ ਦੀ, ਕਿਸੇ ਛੋਟੇ ਜਵਾਕ ਦੀ ਮਾਂ ਮਰ ਜਾਵੇ, ਉਹ ਵੀ ਉਦੋਂ ਜਦੋਂ ਬੱਚਾ ਦੁੱਧ ਪੀਂਦਾ ਹੋਵੇ, ਛੋਟਾ ਬੱਚਾ ਹੋਵੇ ਤੇ ਆਪਣੀ ਮਾਂ ਨੂੰ ਲੱਭੇ, ਤੇ ਆਪਾਂ ਨੂੰ ਕਿਹੋ ਜਿਹਾ ਲੱਗੇਗਾ? ਫਰਕ ਸਿਰਫ ਇੰਨਾ ਕਿ ਆਪਾਂ ਇਨਸਾਨ ਆ ਤੇ ਉਹ ਜਾਨਵਰ ਨੇ, ਪਰ ਜ਼ਰੂਰੀ ਨਹੀਂ ਹੁੰਦਾ ਜਾਨਵਰਾਂ ਵਾਸਤੇ, ਪਸ਼ੂਆਂ ਵਾਸਤੇ ਵੀ ਉਹਨਾਂ ਦੀਆਂ ਮਾਵਾਂ ਰੱਬ ਹੀ ਹੁੰਦੀਆਂ ਨੇ। ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬੱਚਾ ਕਦੇ ਕਿਸੇ ਕੋਨੇ ਵਿੱਚ ਜਾ ਰਿਹਾ, ਕਦੇ ਕਿਸੇ ਕੋਨੇ ਵਿੱਚ ਜਾ ਰਿਹਾ, ਪਰ ਇਹਨੂੰ ਇਹਦੀ ਮਾਂ ਨਹੀਂ ਲੱਭ ਰਹੀ, ਕਿਉਂਕਿ ਸਾਰੇ ਬੱਚੇ ਆਪਣੀਆਂ ਮਾਵਾਂ ਦਾ ਦੁੱਧ ਪੀ ਰਹੇ ਨੇ। ਪਰ ਇਸ ਮੇਮਣੇ ਨੂੰ ਹੁਣ ਕੌਣ ਸਮਝਾਵੇ ਕਿ ਇਹਦੀ ਮਾਂ ਨੇ ਹੁਣ ਕਦੇ ਆਉਣਾ ਹੀ ਨਹੀਂ ਹੈਗਾ, ਕਿਉਂਕਿ ਜਿਹੜੀਆਂ 11 ਬੱਕਰੀਆਂ ਮਰੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਇੱਕ ਇਸ ਮੇਮਣੇ ਦੀ ਮਾਂ ਵੀ ਹੈਗੀ ਸੀ। ਸੋ ਹੁਣ ਤੁਸੀਂ ਵੀਡੀਓ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਮਾਂ ਕਿੰਨੀ ਜ਼ਰੂਰੀ ਹੁੰਦੀ ਹੈ। ਮਾਂ ਦਾ ਜਿਹੜਾ ਰੋਲ ਹੁੰਦਾ, ਮਾਂ ਦਾ ਜਿਹੜਾ ਅਹੁਦਾ ਹੁੰਦਾ ਜ਼ਿੰਦਗੀ ਦੇ ਵਿੱਚ, ਸਭ ਤੋਂ ਜ਼ਿਆਦਾ ਜ਼ਰੂਰੀ ਤੇ ਸਭ ਤੋਂ ਜ਼ਿਆਦਾ ਉੱਚਾ ਹੁੰਦਾ। ਪਰ ਇਹ ਪਸ਼ੂ ਨੇ, ਇਹ ਜਾਨਵਰ ਨੇ, ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਪਰ ਫਿਰ ਵੀ ਕਿਤੇ ਨਾ ਕਿਤੇ ਆਪਾਂ ਇਹਨਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਮਾਂ ਇਹਨਾਂ ਵਾਸਤੇ ਵੀ ਓਨੀ ਜ਼ਰੂਰੀ ਹੈ ਜਿੰਨੀ ਸਾਡੇ ਇਨਸਾਨਾਂ ਵਾਸਤੇ ਹੁੰਦੀ ਹੈ।
ਅਪੀਲ ਤਾਂ ਐ ਕਰਨਾ ਚਾਹੁੰਦੇ ਜੀ, ਹੁਣ ਜਿਹੜਾ ਸਾਨੂੰ ਘਾਟਾ ਪੈ ਗਿਆ ਪੂਰਾ ਤਾਂ ਨਹੀਂ ਹੋ ਸਕਦਾ ਜੀ। ਜਿੰਨਾ ਕੁ ਸਰਕਾਰ ਵੱਲੋਂ ਸਾਨੂੰ ਬਣਦਾ ਸਾਡਾ ਮੁਆਵਜ਼ਾ ਦਿੱਤਾ ਜਾਵੇ ਵੀ ਕੁਛ ਨਾ ਕੁਛ। ਚਲੋ ਜੇ 10 ਗਈਆਂ, ਅਸੀਂ ਪੰਜ ਤਾਂ ਲੈ ਕੇ ਵਿੱਚ ਰਲਾ ਲੂੰਗੇ ਜੀ। ਜੇ ਆਏ ਆ ਵਧੀਆ ਚਲੇ ਗਈਆਂ, ਚੱਲ ਥੋੜ੍ਹੀ ਬਹੁਤੀਆਂ ਹਿਸਾਬ ਦੀਆਂ ਲਿਮਟ ਵਾਲੀਆਂ ਲੈ ਲਾਂਗੇ ਜੀ, ਵੀ ਪੰਜ ਚਾਰ ਲੈ ਕੇ ਵਿੱਚ ਤਾਂ ਰਲ ਜਾਣਗੀਆਂ ਜੀ।
ਹਰਦੀਪ ਸਿੰਘ ਜੀ, ਤੁਸੀਂ ਆਪਣਾ ਨੰਬਰ ਤੁਸੀਂ ਦੇ ਸਕਦੇ ਹੋ ਸਾਡੇ ਦਰਸ਼ਕਾਂ ਵਾਸਤੇ ਸਾਡੇ ਚੈਨਲ ਦੇ ਰਾਹੀਂ।
ਠੀਕ ਹੈ ਜੀ। ਪਿੰਡ ਦੁੰਮਣਾ ਜੀ, ਸ਼ਹਿਰ ਮੋਰਿੰਡਾ ਹੈ ਜ਼ਿਲ੍ਹਾ ਰੋਪੜ ਹੈ ਜੀ ਸਾਡਾ।
ਜੀ,
ਹਾਂ ਜੀ, ਪਿੰਡ ਦੁੰਮਣਾ। ਨੰਬਰ ਲਿਖ ਲਓ ਜੀ।
ਨੰਬਰ ਤੁਸੀਂ ਬੋਲ ਦਿਓ।
84274 92620, 84274 92620।
ਜਿੰਨਾ ਹੋ ਸਕਦਾ ਹੈ ਅਸੀਂ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ। ਹਰਦੀਪ ਸਿੰਘ ਦਾ ਨੰਬਰ ਅਸੀਂ ਨੀਚੇ ਸਕਰੋਲ ਕਰ ਰਹੇ ਹਾਂ, ਇਹਨਾਂ ਦੇ ਨਾਲ ਤੁਸੀਂ ਸਿੱਧਾ ਕੰਟੈਕਟ ਕਰ ਸਕਦੇ ਹੋ, ਕਰਕੇ ਇਹਨਾਂ ਦੇ ਨਾਲ ਗੱਲਬਾਤ ਕਰੋ, ਬਣਦੀ ਮਦਦ ਜਿੰਨੀ ਵੀ ਹੋ ਸਕਦੀ ਹੈ ਕਰੋ ਤੇ ਇਸ ਖਬਰ ਨੂੰ ਜਿੰਨਾ ਹੋ ਸਕਦਾ ਵਾਇਰਲ ਕਰੋ, ਇੱਕ ਦੂਸਰੇ ਦੇ ਨਾਲ ਸ਼ੇਅਰ ਕਰੋ। ਤੁਸੀਂ ਦੇਖਦੇ ਰਹੋ Navi Taza News ਚੈਨਲ। ਮੈਂ ਸੁਖਜੀਤ ਕੌਰ ਬਰਾੜ, ਸਤਿ ਸ਼੍ਰੀ ਅਕਾਲ।